ਚੰਡੀਗੜ੍ਹ ਦੇ ਵਿੱਚ ਇਹ ਯਾਤਰਾ, ਕਲਸ਼ ਯਾਤਰਾ ਪਹੁੰਚੀ ਹੈ ਤਾਂ ਚੰਡੀਗੜ੍ਹ ਦੇ ਜਿਹੜੇ ਮੇਅਰ ਨੇ ਕੁਲਦੀਪ Kumar ਟੀਟਾ ਵੀ ਖਾਸ ਤੌਰ ਦੇ ਉੱਪਰ ਪਹੁੰਚੇ ਨੇ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਮੇਅਰ ਨੇ ਉਹ ਵੀ ਪਹੁੰਚੇ ਖਾਸ ਤੌਰ ਤੇ। ਮੇਅਰ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਜਿਹੜੀ ਯਾਤਰਾ ਹੈ ਚੰਡੀਗੜ੍ਹ ਦੇ ਵਿੱਚ ਵੀ ਕੱਢੀ ਗਈ ਔਰ ਲਗਾਤਾਰ ਅੰਦੋਲਨ ਜਿਹੜਾ Shambhu Border ਦੇ ਉੱਪਰ ਚੱਲ ਰਿਹਾ ਪਹਿਲਾਂ ਤੋਂ?
देखिए, ऐसा है ना कि जो बीजेपी की दमनकारी नीतियां हैं, उसमें हमारा एक जवान नौजवान भाई जो शहीद हुआ है, उसे आज श्रद्धांजलि अर्पित करने आए हैं। और ये यात्रा जो है, ये उनकी श्रद्धांजलि देने के लिए तो है ही है, लेकिन ये लोगों को बताने के लिए भी है किस तरह से बीजेपी दमनकारी नीतियां चला रही है अपनी।
ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣਾ ਹੁਣ ਸੀਐਮ ਵੀ ਬਦਲਤਾ ਉੱਥੋਂ, ਕੀ ਲੱਗਦਾ ਵੀ ਇਹ ਉਹਨਾਂ ਦੀ ਇੱਕ ਕੋਈ ਚਾਲ ਹੈ ਵੀ ਜਿਹੜਾ ਲੋਕਾਂ ਦੇ ਅੱਖਾਂ ਦੇ ਉੱਪਰੋਂ ਪਰਦਾ ਜਿਹੜਾ ਹੈ ਚੁੱਕਣ ਦੇ ਲਈ ਕੀਤੀ ਗਈ?
देखिए, सीएम बदलना कोई उसकी औपचारिकता नहीं है, उन्हें अपनी नीतियां बदलनी चाहिए। सीएम बदलना कोई सोल्यूशन नहीं है। उन्हें अपनी नीतियां बदलनी चाहिए। जो किसान भाई इतने दिनों से जो डिमांड कर रहे हैं, उसके बारे में सोचना चाहिए, उस पर बैठ के बात करनी चाहिए। ये कोई ज़्यादा बड़ी डिमांड नहीं कर रहे हैं, ये कोई हमारे देश के लोग हैं, हमारे अपने किसान हैं, इनसे बैठ के बात करें। और ये जो मुद्दा इन्होंने इतना बड़ा बना दिया, इतना बड़ा मुद्दा था नहीं जितना बड़ा इन्होंने बना दिया। बैठ के अगर समस्या का समाधान हो सकता है तो जरूर करना चाहिए।
ਬਿਲਕੁਲ, ਧੰਨਵਾਦ। ਤਾਂ ਹੋਰ ਵੀ ਕੌਂਸਲਰ ਤਾਂ ਕਿਸ ਤਰੀਕੇ ਨਾਲ ਦੇਖ ਰਹੇ ਹੋ ਤੁਸੀਂ ਚੰਡੀਗੜ੍ਹ ਦੇ ਵਿੱਚ ਸਵਾਗਤ ਵੀ ਕਰ ਰਹੇ ਹੋ ਕਿਸਾਨ ਜਥੇਬੰਦੀਆਂ ਦੇ ਕਿਸਾਨ ਵੀਰਾਂ ਦਾ?
ਇਹ ਸਾਡੇ ਭਰਾ ਨੇ। ਮੇਰਾ ਮੀਡੀਆ ਦੇ ਮਾਧਿਅਮ ਰਾਹੀਂ ਇਹ ਸਵਾਲ ਹੈ ਕਿ ਕੀ ਦਿੱਲੀ ਸਾਡੇ ਦੇਸ਼ ਤੋਂ ਬਾਹਰ ਜਾਂ ਦਿੱਲੀ ਸਾਡਾ ਨਹੀਂ? ਕਿ ਦਿੱਲੀ ਸਾਡਾ ਪੰਜਾਬੀਆਂ ਦਾ ਨਹੀਂ? ਜੇ ਸਾਡੇ ਪੰਜਾਬ ਦੇ ਕਿਸਾਨ ਅਗਰ ਦਿੱਲੀ ਜਾ ਰਹੇ ਨੇ, ਕਿਵੇਂ ਹਰਿਆਣਾ ਸਰਕਾਰ ਰਸਤੇ 'ਚ ਰੋਕ ਕੇ ਉਹਨਾਂ ਨੂੰ ਤਸ਼ੱਦਦ ਢਾ ਰਹੀ ਹੈ? ਤੁਸੀਂ ਦੇਖੋ, ਇੱਕ ਸਾਡਾ ਕਿਸਾਨ ਵੀਰ ਬੱਲੂ ਪਿੰਡ ਤੋਂ ਸ਼ਹੀਦ ਸ਼ੁਭਕਰਮਨ ਸਿੰਘ, ਸਾਡਾ ਵੀਰ, ਨੌਜਵਾਨ ਵੀਰ, ਸਿਰ ਤੇ ਗੋਲੀ ਜਿਹੜੀ ਇਹਦੇ ਵਿੱਚ ਵੱਜੀ ਆ, ਮਤਲਬ ਕਿੰਨੀ ਦਰਦਨਾਕ ਜਿਹੜੀ ਇਹਨਾਂ ਨੂੰ ਸ਼ਹਾਦਤ ਇਹਨਾਂ ਵੱਲੋਂ ਬੀਜੇਪੀ ਜਿਹੜੀ ਸਰਕਾਰ ਹੈ ਜਾਂ ਖੱਟਰ ਸਰਕਾਰ ਹੈ, ਉਹਨਾਂ ਵੱਲੋਂ ਕੀਤੀ ਗਈ ਹੈ। ਮੈਂ ਇਹ ਕਹਿਣਾ ਕਿ ਡੈਮੋਕ੍ਰੇਸੀ ਹੈ, ਸਾਡੇ ਕੋਲ ਲੋਕਤੰਤਰ ਹੈ, ਸਾਡਾ ਬੋਲਣਾ, ਸਾਡੇ ਮੰਗ ਰੱਖਣਾ ਸਾਡਾ ਹੱਕ ਹੈ। ਔਰ ਜੇ ਉਹਦੇ ਲਈ ਦਿੱਲੀ ਜਾ ਰਹੇ ਨੇ ਤਾਂ ਹਰਿਆਣਾ ਸਰਕਾਰ ਨੂੰ ਰਸਤੇ 'ਚ ਰੋਕਣਾ ਨਹੀਂ ਚਾਹੀਦਾ, ਜੋ ਬਿਲਕੁਲ ਗਲਤ ਹੈ।
ਬਿਲਕੁਲ, ਧੰਨਵਾਦ। ਤਾਂ ਤਮਾਮ ਜਿਹੜੇ ਲੋਕ ਨੇ, ਜਿਹੜੇ ਕਿਸਾਨ ਆਗੂ ਨੇ, ਉਹ ਇਸ ਜਗ੍ਹਾ ਦੇ ਉੱਪਰ ਪਹੁੰਚੇ। ਤਾਂ ਵੱਡੀ ਤਾਦਾਦ ਜਿਹੜੀ ਆ ਉਹ ਵੀ ਇਸ ਜਗ੍ਹਾ ਦੇ ਉੱਪਰ ਲੋਕ ਦੇਖ ਸਕਦੇ ਹੋ ਲੋਕਾਂ ਦੀ। ਤਾਂ ਦੂਸਰੀ ਤਰਫ ਜਿਹੜਾ ਕਿਸਾਨ ਆਗੂਆਂ ਨੂੰ ਅੱਜ ਰੋਕ ਕੇ ਸਵਾਗਤ ਵੀ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਇੱਥੇ ਚੰਡੀਗੜ੍ਹ ਦੇ ਵਿੱਚ। ਹਾਲਾਂਕਿ ਇਹ ਚੰਡੀਗੜ੍ਹ ਤੋਂ ਯਾਤਰਾ ਜਿਹੜੀ ਕਲਸ਼ ਯਾਤਰਾ ਹੁੰਦੀ ਹੋਈ ਸਿੱਧੀ ਬਾਅਦ ਦੇ ਵਿੱਚ ਹਰਿਆਣੇ ਦਾਖਲ ਹੋਵੇਗੀ। ਹਰਿਆਣੇ ਦੇ ਵਿੱਚ ਅੱਜ ਰਾਤ ਜਿਹੜਾ ਸਕੇਤੜੀ ਰੁਕਿਆ ਜਾਣਾ ਹੈ ਔਰ ਸਕੇਤੜੀ ਤੋਂ ਬਾਅਦ ਜਿਹੜਾ ਜੇਕਰ ਗੱਲ ਕਰੀਏ ਤਾਂ ਸਿੱਧੇ ਤੌਰ ਦੇ ਉੱਪਰ ਇਹ ਯਾਤਰਾ ਜਿਹੜੀ ਹਰਿਆਣੇ ਦਾਖਲ ਹੋਵੇਗੀ। ਹਰਿਆਣੇ ਦੇ ਵਿੱਚ ਵੀ ਜਿਹੜਾ ਇਹ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ ਜਾਵੇਗਾ। ਫਿਲਹਾਲ ਜਿਹੜੇ ਕਿਸਾਨ ਆਗੂ ਨੇ ਉਹ ਵੀ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਜਿਹੜੀ ਹੋਊਗੀ ਉਹ ਕਰਾਂਗੇ। ਤਾਂ ਸਰਕਾਰਾਂ ਜਿਹੜੀਆਂ ਨੇ ਹੁਣ ਅੱਜ ਪਹਿਲਾਂ ਵੀ ਤੁਹਾਨੂੰ ਚੰਡੀਗੜ੍ਹ ਦੇ ਵਿੱਚ ਵੀ ਦਾਖਲ ਨਹੀਂ ਸੀ ਹੋਣ ਦਿੱਤਾ ਜਾਂਦਾ, ਲੇਕਿਨ ਅੱਜ ਚੰਡੀਗੜ੍ਹ ਪਹੁੰਚੇ ਉਹ ਪ੍ਰਦਰਸ਼ਨ ਕਰਨ ਦੇ ਲਈ ਔਰ ਹੁਣ ਹਰਿਆਣੇ ਜਾਣਾ ਹੈ। ਤਾਂ ਕੀ ਲੱਗਦਾ ਹੈ, ਸਰਕਾਰ ਅੱਗੇ ਜਾਣ ਦਊਗੀ? ਕਿਉਂਕਿ ਹੁਣ ਤਾਂ ਸੀਐਮ ਵੀ ਬਦਲਤਾ ਉਹਨਾਂ ਨੇ, ਅੱਗੇ ਜਾਣ ਦੇਣਗੇ ਸੰਘਰਸ਼ ਕਰਨ ਦੇ ਲਈ ਜਾਂ ਫਿਰ ਇੱਥੇ ਰੁਕੋਗੇ?
ਦੇਖਿਏ, ਜਿਹੜੀ ਆਪਨੇ ਗੱਲ ਕਰੀ ਆ ਆਪਣੀ ਹਰਿਆਣੇ ਵਾਲੀ ਨਾ, ਇਹ ਬਹੁਤ ਬੜੀ ਗੱਲ ਹੈ। ਹਰਿਆਣਾ ਸਰਕਾਰ ਦਾ ਇਰਾਦਾ ਗਲਤ ਹੈ। ਪਹਿਲਾਂ ਇਹਨਾਂ ਨੇ ਜੇਜੇਪੀ ਦੇ ਬੀਜੇਪੀ ਨੇ ਦੋਆਂ ਨੇ ਗਠਬੰਧਨ ਸਰਕਾਰ ਬਣਾ ਕੇ 4.5 ਸਾਲ, ਲਗਾਤਾਰ 4.5 ਸਾਲ ਪ੍ਰਦੇਸ਼ ਨੂੰ ਲੁੱਟਿਆ ਤੇ ਹੁਣ ਕੋਈ ਇਹਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਪੜਿਆ ਹਰਿਆਣੇ ਨੂੰ। ਪਹਿਲਾਂ ਵੀ ਬੀਜੇਪੀ ਸਰਕਾਰ ਹੈ ਹਰਿਆਣੇ में और आज भी बीजेपी सरकार ही है हरियाणा में। पर लेकिन एक बात तो है कि बार बार जितने मर्जी मुख्यमंत्री बदलें, इससे कोई बेनिफिट नहीं है इनको। आप जनता समझदार है, प्रदेश समझदार है, इनके बहकावे में नहीं आएंगे लोग। और जो हरियाणा की बात है, जो अपना केंद्र सरकार के इशारे पे और हमारी जो हरियाणा सरकार के प्रशासन ने हमारे भाई शुभकरण की जो गोली मार के इन्होंने मौके पे हत्या कर दी, जो शहीद हुए अपने भाई किसान कौम के लिए, वो एक बहुत छोटे परिवार से थे, वो दो दो बहनों के भाई थे। और मैं कहना चाहता हूँ प्रशासन से कि आगे इस तरह की कोई गलती ना करे और जो ये शुभकरण की यादगिरी के लिए उसके जो अपना ज़मीन के हक हैं, मांगे हैं, इनको लेकर के जो लड़ाई चल रही है। अच्छा।
ਬਿਲਕੁਲ, ਤਾਂ ਤਮਾਮ ਜਿਹੜੇ ਕਿਸਾਨ ਨੇ ਉਹ ਵੀ ਅੱਜ ਸੰਘਰਸ਼ ਕਰਦੇ ਹੋਏ, ਜਿਹੜਾ ਇੱਕ ਨੌਜਵਾਨ ਜਿਸ ਦੀ ਗੋਲੀ ਲੱਗਣ ਦੇ ਨਾਲ ਮੌਤ ਹੁੰਦੀ ਹੈ ਔਰ ਉਹਦੇ ਬਾਅਦ ਉਸ ਦੇ ਪਿੰਡ ਬੱਲੋਂ ਤੋਂ ਇਹ ਕਲਸ਼ ਯਾਤਰਾ ਸ਼ੁਰੂ ਹੋਈ ਹੈ। ਕਲਸ਼ ਯਾਤਰਾ ਸ਼ੁਰੂ ਤੋਂ ਬਾਅਦ ਹੁਣ ਚੰਡੀਗੜ੍ਹ ਦੇ ਵਿੱਚ ਕਿਸਾਨ ਆਗੂ ਜਿਹੜੇ ਪਹੁੰਚੇ ਹੈ ਔਰ ਹੁਣ ਇਹ ਯਾਤਰਾ ਜਿਹੜੀ ਚੰਡੀਗੜ੍ਹ ਤੋਂ ਹੁੰਦੇ ਹੋਏ ਪੰਚਕੂਲੇ ਸਕੇਤੜੀ ਜਿਹੜੀ ਰਾਤ ਰੁਕੇਗੀ ਔਰ ਉਸ ਤੋਂ ਬਾਅਦ ਅਗਲੇ ਦਿਨ ਹਰਿਆਣਾ ਵੱਲ ਨੂੰ ਰਵਾਨਾ ਹੋਵੇਗੀ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, DainikSavera TV, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।